ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੋ ਸਹੇੜੀ ਤੇ ਨਗਰ ਕੀਰਤਨ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਰਵਾਨਾ ਹੁੰਦਾ ਏ, ਉੱਥੇ ਸ਼ਹੀਦਾਂ ਨਤਮਸਤਕ ਹੋਏ ਤੇ ਨਗਰ ਕੀਰਤਨ ਦੇ ਨਾਲ ਜਿੰਨਾ ਹੋ ਸਕਿਆ ਉਨਾ ਪੈਦਲ ਤੁਰੇ। ਅੱਜ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਾਉਂਦੇ ਆ ਉਸ ਮਹਾਨ ਨਗਰ ਕੀਰਤਨ ਦੇ। ਜੁੜੇ ਰਹੋ। ਜਾ ਰਿਹਾ ਜੀ ਨਗਰ ਕੀਰਤਨ ਜਿਹੜਾ ਸਹੇੜੀ ਤੋਂ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਯਾਦ ਵਿੱਚ ਹਰੇਕ ਸਾਲ ਨਿਕਲਦਾ ਫਤਿਹਗੜ੍ਹ ਸਾਹਿਬ ਲਈ। ਬਹੁਤ ਲੰਬਾ ਨਗਰ ਕੀਰਤਨ ਹੈ, ਬਹੁਤ ਜ਼ਿਆਦਾ। ਥਾਂ ਥਾਂ ਲੰਗਰ ਲੱਗੇ ਹੋਏ ਆ। ਤੇ ਗੈਲ ਦੀ ਗੱਲ ਨਾ, ਇੱਕ ਵਾਰ ਇੱਕ ਨਵਾਂ ਕੰਮ ਦੇਖਿਆ ਇਸ ਵਾਰ, ਨੌਜਵਾਨ ਨਾ, ਮਤਲਬ ਇੰਨੀ ਵੀ ਨੌਜਵਾਨੀ ਮਾੜੀ ਨਹੀਂ, ਯਾਨੀ ਕਿ ਨੌਜਵਾਨ ਨਾ ਗੈਲ ਦੀ ਗੈਲ ਸਫਾਈ ਕਰ ਰਹੇ ਆ। ਜਿਹੜਾ ਗਿਰ ਰਿਹਾ ਨਾ, ਜਿਹੜਾ ਖਾ ਕੇ, ਜਿਹੜਾ ਸੰਗਤ ਲੰਗਰ ਛਕ ਕੇ ਉਹ ਸਮਾਨ ਗਿਰਦਾ, ਗੈਲ ਦੀ ਗੈਲ ਕਰ ਰਹੇ ਆ ਇਕੱਠੇ। ਬੜੀ ਸ਼ਰਧਾ ਬੱਚਿਆਂ 'ਚ। ਥੋੜ੍ਹਾ ਜਿਹਾ ਆਪਾਂ ਡੀਜੇ ਵਾਲੀ ਸਿਸਟਮ ਖਰਾਬ ਆ, ਇਹੀ ਨਹੀਂ ਚੰਗਾ ਲੱਗਦਾ। ਇਹ ਟਰਾਲੇ ਪਰ ਕੀਰਤਨ ਹੋ ਰਿਹਾ।
ਕਿਤੇ ਸਾਹਿਬਜ਼ਾਦਾ
ਆਹ ਨਾ ਰਥ ਆ ਜਿਹਦੇ ਵਿੱਚ ਮਤਲਬ ਉੱਦਾਂ ਹੀ ਯਾਦਗਾਰ ਲੈ ਕੇ ਜਾਂਦੇ ਆ।
ਪਰ ਕਿਹੋ ਜਿਹਾ ਸੀਨ ਹੈ, ਪੁਲਿਸ ਮੈਨਾਂ ਦੇ ਗ੍ਰਿਫਤਾਰ ਕੀਤੇ ਗਏ ਆ
ਤੇ ਬੌਲਦਾਂ ਗੈਲ ਪਾਇਆ ਵਾ ਰਥ
ਤੇ ਲੋਕ
ਇੱਥੇ ਗੁਰਦੁਆਰਾ ਸਾਹਿਬ ਵੀ ਹੈ, ਸਹੇੜੀ ਰਥ ਸਾਹਿਬ।
ਗੰਗੂ ਨੂੰ ਕੀ ਕਹਿੰਦੇ ਆ? ਗੰਗੂ ਨੂੰ ਕਹਿੰਦੇ ਆ, ਐਦੂੰ ਵੀ ਕੋਈ ਮਾੜਾ ਬੰਦਾ ਹੋਊ ਦੁਨੀਆ ਤੇ?
ਉਹ ਪਾਲਕੀ ਸਾਹਿਬ ਜਾ ਰਹੇ ਆ, ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਆ। ਬਹੁਤ ਜ਼ਿਆਦਾ ਸੰਗਤ ਦਾ ਹੜ੍ਹ ਆਇਆ ਵਾ, ਬਹੁਤ ਜ਼ਿਆਦਾ। ਕਈ ਕਿਲੋਮੀਟਰ ਚ ਨੂੰ ਸੰਗਤ ਦੇਖ ਰਹੀ ਹੈ। ਨਹੀਂ, ਕਾਹਨੂੰ ਨੇੜੇ ਜਾਣਾ।